ਇਤਿਹਾਸ ਨੂੰ ਉਹ ਢਾਹ ਕੇ ਤੇ ਦੁਕਾਨਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਇਹੀ ਉਹਨਾਂ ਦਾ ਮੈਂ ਪਹਿਲੋਂ ਸੋਸ਼ਲ ਮੀਡੀਆ ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਵੀ ਆ ਵੀ ਨਾ ਕਰੋ ਇਹ ਕੰਮ, ਵੀ ਵੱਧ ਤੋਂ ਵੱਧ ਤੀਹ ਹਜ਼ਾਰ ਕਿਰਾਇਆ ਆ ਜਾਊਗਾ, ਕਿੰਨਾ ਆ ਜਾਊਗਾ, ਸਾਰੀ ਦਿੱਖ ਯਾਰ ਖਰਾਬ ਹੋ ਜਾਣੀ ਆ ਸਾਰੀ। ਤੇ ਇਸ ਕਰਕੇ ਉਹ ਨਹੀਂ ਮੰਨੀ ਕਿਸੇ ਨੇ। ਫਿਰ ਮੈਨੂੰ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀ ਪਈ, ਫਿਰ ਬਾਹਰੋਂ ਲੋਕਾਂ ਦੇ ਬੜੇ ਫੋਨ ਆਏ। ਕਿੰਨਾ ਰੁਪਈਆ ਤੁਸੀਂ ਇੱਥੋਂ ਲੈ ਕੇ ਜਾਂਦੇ ਅੰਮ੍ਰਿਤਸਰ, ਇੱਥੇ ਲਾਇਆ ਕੀ ਤੁਸੀਂ ਦੱਸੋ ਮੈਨੂੰ? ਗੁਰਦੁਆਰੇ ਪੈਸਾ ਤਾਂ ਮੁੱਕਦਾ ਹੀ ਨਹੀਂ, ਜਾਂਦਾ ਕਿੱਥੇ ਪੈਸਾ?
ਪੰਜ ਸੌ ਪੰਜਾਹ ਸਾਲਾ ਗੁਰਪੁਰਬ ਮੌਕੇ ਪਾਵਨ ਨਗਰੀ ਦੇ ਆਲੇ ਦੁਆਲੇ ਨੂੰ ਅਤੀ ਖੂਬਸੂਰਤ ਤੇ ਸੁੰਦਰ ਬਣਾਉਣ ਲਈ ਕੀਤੇ ਉਪਰਾਲਿਆਂ ਤਹਿਤ ਇਤਿਹਾਸਿਕ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਦੀ ਦਿੱਖ ਨੂੰ ਖਰਾਬ ਕਰਨ ਤੇ ਆਲੇ ਦੁਆਲੇ ਖਜੂਰਾਂ ਤੇ ਹੋਰ ਪੌਦਿਆਂ ਨਾਲ ਕੀਤੀ ਖੂਬਸੂਰਤ ਸਜਾਵਟ ਨੂੰ ਸ਼੍ਰੋਮਣੀ ਪ੍ਰਬੰਧਕ ਕਮੇਟੀ ਵੱਲੋਂ ਹੀ ਤਹਿਸ ਨਹਿਸ ਕਰਕੇ ਉਸ ਥਾਂ ਤੇ ਦੁਕਾਨਾਂ ਦੀ ਉਸਾਰੀ ਕਰਵਾਉਣ ਤੇ ਸੰਗਤਾਂ ਦੇ ਮਨ 'ਚ ਕਾਫੀ ਰੋਸ ਪਾਇਆ ਜਾ ਰਿਹਾ। ਖਬਰ ਸੰਬੰਧੀ ਪੜਤਾਲ ਕਰਨ ਪਹੁੰਚੇ ਵਿਧਾਇਕ ਨਵਤੇਜ ਸਿੰਘ ਚੀਮਾ ਨੇ ਖੁਦ ਹੈਰਾਨੀ ਪ੍ਰਗਟ ਕਰਦੇ ਕਿਹਾ ਕਿ ਕਰੋੜਾਂ ਰੁਪਏ ਦੇ ਬਜਟ ਵਾਲੀ ਸ਼੍ਰੋਮਣੀ ਪ੍ਰਬੰਧਕ ਕਮੇਟੀ ਕੁਝ ਰੁਪਇਆਂ ਦੇ ਲਾਲਚ 'ਚ ਗੁਰਦੁਆਰਾ ਸ਼੍ਰੀ ਬੇਰੀ ਸਾਹਿਬ ਦੀ ਸੁੰਦਰਤਾ ਨੂੰ ਖਰਾਬ ਕਰ ਦੇਵੇਗੀ।
ਧੰਨ ਧੰਨ ਜਗਤ ਗੁਰੂ ਸ੍ਰੀ ਗੁਰੂ ਨਾਨਕ ਦੇਵ ਜੀ ਜਗਤ ਨੂੰ ਤਾਰਨ ਵਾਲੇ ਆ। ਇਹ ਪਵਿੱਤਰ ਸਥਾਨ ਗੁਰਦੁਆਰਾ ਸ੍ਰੀ ਬੇਰ ਸਾਹਿਬ Sultanpur Lodhi ਉਹਨਾਂ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ। ਔਰ ਧੰਨ ਧੰਨ ਗੁਰੂ ਨਾਨਕ ਦੇਵ ਜੀ ਨੇ ਇਸ ਧਰਤੀ ਦੇ ਚੌਦਾਂ ਸਾਲ ਨੌਂ ਮਹੀਨੇ ਤੇਰਾਂ ਦਿਨ ਜਿਹੜੇ ਉਹ ਗੁਜ਼ਾਰੇ। ਔਰ ਜਿੰਨੀਆਂ ਵੀ ਇਸ ਗੁਰਦੁਆਰਾ ਸਾਹਿਬ ਵਿਖੇ ਬਿਲਡਿੰਗਾਂ ਬਣੀਆਂ ਨੇ, ਉਹ ਸਾਡੇ ਸਬ ਕਮੇਟੀਆਂ ਉਹਨਾਂ ਨੂੰ ਪ੍ਰਵਾਨ ਕਰਦੀਆਂ ਔਰ ਪ੍ਰਵਾਨ ਕਰਨ ਤੋਂ ਬਾਅਦ ਅਸੀਂ ਅੰਮ੍ਰਿਤਸਰ ਹੈੱਡਕੁਆਟਰ ਤੇ ਭੇਜ ਦਿੰਦੇ। ਹੈੱਡਕੁਆਟਰ ਤੋਂ ਸਾਨੂੰ ਜਿਹੜੀ ਅੰਤਰਿਮ ਕਮੇਟੀ ਚੋਂ ਉਹਦੀ ਮਨਜ਼ੂਰੀ ਮਿਲਦੀ ਹੈ ਤੇ ਔਰ ਅਸੀਂ ਆਪਣੀ ਜਿਹੜੀ ਅੰਤਰਿਮ ਕਮੇਟੀ ਤੋਂ ਮਨਜ਼ੂਰੀ ਦੇ ਆਧਾਰ ਤੇ ਜਿਹੜੀਆਂ ਇਹ ਜਿੰਨੀਆਂ ਵੀ ਬਿਲਡਿੰਗਾਂ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਬਣੀਆਂ ਸੀ, ਉਹ ਉਹ ਤਿਆਰ ਕਰਦੇ ਹਾਂ। ਇਸ ਕਰਕੇ ਜਿਹੜਾ ਗੁਰਦੁਆਰਾ ਬੇਬੇ ਬੇਰ ਸਾਹਿਬ ਦੇ ਲਾਗੇ ਜਿਹੜੀ ਬੇਬੇ ਨਾਨਕੀ ਨਿਵਾਸ ਵੱਡੀ ਬਣੀ, ਉਹਦੇ ਸਾਹਮਣੇ ਤੋਂ ਉਰਲੇ ਬੰਨੇ ਗੁਰਦੁਆਰਾ ਸਾਹਿਬ ਵਾਲੇ ਬੰਨੇ ਜਿਹੜੀ ਇੱਕ ਅਸੀਂ ਹਾਲ ਬਣਾ ਰਹੇ ਹਾਂ ਸੱਠ ਫੁੱਟ ਬਾਈ ਪੰਦਰਾਂ ਫੁੱਟ। ਔਰ ਉਹਦੇ ਸੰਬੰਧ 'ਚ ਕੁਛ ਦੁਕਾਨਾਂ ਵਾਲਿਆਂ ਨੇ ਔਰ ਮੌਜੂਦਾ ਐਮ ਐਲ ਏ ਸਰਦਾਰ ਨਵਤੇਜ ਸਿੰਘ ਜੀ ਚੀਮਾ ਜਿਹੜੇ ਨੇ, ਉਹ ਬੰਦੇ ਲੈ ਕੇ ਦੋ ਤਿੰਨ ਦਿਨ ਪਹਿਲਾਂ ਵੀ ਉਹਨਾਂ ਨੇ ਕਿਹਾ ਵੀ ਇਹ ਦੁਕਾਨਾਂ ਨਹੀਂ ਬਣਨੀਆਂ ਚਾਹੀਦੀਆਂ। ਔਰ ਅੱਜ ਫੇਰ ਇਹ ਜਿਹੜਾ ਉਹ ਇਹ ਬੰਦੇ ਆਪ ਨਾਲ ਲੈ ਕੇ ਔਰ ਪ੍ਰਸ਼ਾਸਨ ਨੂੰ ਨਾਲ ਲੈ ਕੇ, ਪੁਲਿਸ ਔਰ ਤਹਿਸੀਲਦਾਰ ਸਾਹਿਬ ਔਰ ਨਗਰ ਕੌਂਸਲ ਵਾਲੇ ਜਿਹੜੇ ਨੇ ਉਹਨਾਂ ਨੂੰ ਲੈ ਕੇ ਨਾਲ, ਤੇ ਅੱਜ ਫੇਰ ਜਿਹੜਾ ਉਹ ਉੱਥੇ ਆਏ ਔਰ ਉਹਨਾਂ ਨੇ ਬਿਆਨ ਵੀ ਦਿੱਤੇ ਵੀ ਇਹ ਦੁਕਾਨ ਜਿਹੜੀ ਹੈ ਨਹੀਂ ਬਣਨੀ ਚਾਹੀਦੀ। ਜਦੋਂ ਕਿ ਇਹ ਦੁਕਾਨ ਜਿਹੜੀ ਹੈ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਦੁਕਾਨ ਨਹੀਂ, ਹਾਲ ਬਣਾ ਰਹੇ ਹਾਂ, ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਹੀ ਉਹ ਜਿਹੜੀਆਂ ਦੁਕਾਨ ਬਣਾ ਰਹੇ ਹਾਂ।
ਇਸ ਕਰਕੇ ਉਹਦੇ ਜਿਹੜਾ ਦਸ ਫੁੱਟ ਜਿਹੜੀ ਉਹ ਪਹਿਲਾਂ ਹੀ ਜਗ੍ਹਾ ਗੁਰਦੁਆਰਾ ਸਾਹਿਬ ਨੇ ਜਿਹੜੀ ਉਹ ਅੱਗੇ ਸੜਕ ਲਈ ਛੱਡੀ ਏ, ਔਰ ਜਿਹੜੀਆਂ ਖਜੂਰਾਂ ਲੱਗੀਆਂ ਨੇ ਉਹ ਖਜੂਰਾਂ ਵੀ ਜਿਹੜੀਆਂ ਉਹ ਗੁਰਦੁਆਰਾ ਸਾਹਿਬ ਦੀ ਜਗ੍ਹਾ ਦੇ ਵਿੱਚ ਲੱਗੀਆਂ। ਇਹ ਮੈਂ ਛੋਟਾ ਵੀਰ ਉਹਨੂੰ ਬੇਨਤੀ ਕਰਦਾ ਵੀ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਦੇ ਵਿੱਚ ਦਖਲ ਨਹੀਂ ਦੇਣਾ ਚਾਹੀਦਾ। ਇਹ ਮੈਨੇਜਮੈਂਟ ਦਾ ਕੰਮ ਹੈ ਵੀ ਕਿਹੜੀ ਚੀਜ਼ ਕਿੱਥੇ ਬਣਾਉਣੀ ਹੈ, ਕਿੱਥੇ ਨਹੀਂ ਬਣਾਉਣੀ। ਔਰ ਸਾਡੀਆਂ ਜਿਹੜੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਬ ਕਮੇਟੀਆਂ ਮੈਂਬਰ ਸਾਹਿਬਾਨਾਂ ਦੀਆਂ ਬਣੀਆਂ ਹੁੰਦੀਆਂ, ਉਹਨਾਂ ਨੇ ਫੈਸਲਾ ਕਰਨਾ ਹੁੰਦਾ। ਤੇ ਜਿਹੜਾ ਇਹ ਹੁਣ ਮੱਲੋ ਜੋਰੀ ਅੱਜ ਪ੍ਰਸ਼ਾਸਨ ਨੂੰ ਲੈ ਕੇ ਨਾਲ ਆਂਦਾ ਵੀ ਅਸੀਂ ਉਸਾਰੀ ਨਹੀਂ ਹੋਣ ਦੇਣੀ, ਇਸ ਕਰਕੇ ਇਹ ਗੁਰਦੁਆਰਾ ਸਾਹਿਬ ਦੇ ਪ੍ਰਬੰਧਾਂ ਵਿੱਚ ਦਖਲ ਦੇ ਰਿਹਾ ਔਰ ਪ੍ਰਬੰਧਾਂ ਦੇ ਸਬੰਧ 'ਚ ਇਹਨਾਂ ਨੂੰ ਇਹ ਦਖਲ ਨਹੀਂ ਦੇਣਾ ਚਾਹੀਦਾ।
ਹੁਣ ਹੁਣ ਉਹਨਾਂ ਨੂੰ ਇਤਰਾਜ਼ ਇਹ ਸੀਗਾ ਕਿ ਤੁਸੀਂ ਜਿਹੜੀ ਨਗਰ ਕੌਂਸਲ ਕੋਲੋਂ ਮਨਜ਼ੂਰੀ ਲੈਣੀ ਸੀ ਉਹ ਨਹੀਂ ਲਈ ਗਈ, ਤੁਹਾਡਾ ਕੰਮ ਬੰਦ ਕਰਵਾ ਦਿੱਤਾ ਗਿਆ, ਬੰਦ ਰਹੇਗਾ। ਇਸ ਨੋਟਿਸ ਦਾ ਜਵਾਬ ਕੀ ਤੁਹਾਡਾ?
ਇਹ ਇਹ ਪ੍ਰਬੰਧ ਜਿਹੜਾ ਨੋਟਿਸ ਹੈ ਅਸੀਂ ਹੈੱਡਕੁਆਟਰ ਤੇ ਭੇਜਾਂਗੇ ਔਰ ਸਾਡੇ ਲੀਗਲ ਐਡਵਾਈਜ਼ਰ ਹੁੰਦੇ ਉਹਨਾਂ ਦੀ ਜਿਹੜੀ ਇਹ ਰਾਏ ਲਵਾਂਗੇ ਔਰ ਕੰਮ ਇਹ ਜਿਹੜਾ ਉਹ ਸਾਡਾ ਉਹ ਜਾਰੀ ਰਹੇਗਾ। ਜੇ ਕੋਈ ਗੱਲ ਨਹੀਂ, ਕਾਂਗਰਸ ਨੇ ਪਹਿਲਾਂ ਵੀ ਜਿਹੜੇ ਆ ਸਿੱਖਾਂ ਦੇ ਬੜੇ ਧੱਕੇ ਕੀਤੇ ਨੇ, ਬੜੇ ਕੇਸ ਕਰਾਏ ਨੇ, ਤੇ ਜੇ ਉਹ ਆਂਦੇ ਵੀ ਤੁਹਾਡੇ ਤੇ ਕਾਨੂੰਨੀ ਕਾਰਵਾਈ ਕੀਤੀ ਜਾਊ, ਕੋਈ ਗੱਲ ਨਹੀਂ, ਗੁਰੂ ਨਾਨਕ ਦਾ ਦਰ ਏ, ਜੇ ਕਾਨੂੰਨੀ ਕਾਰਵਾਈ ਹੋਊਗੀ ਤੇ ਉਹਦਾ ਅਸੀਂ ਸਾਹਮਣਾ ਕਰਾਂਗੇ।
ਉਹ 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 ਇਹ ਕਹਿ ਰਿਹਾ ਕਿ ਇੱਕ ਦੂਜੇ ਪਾਸੇ ਵੀ ਦੁਕਾਨਾਂ ਨੇ ਔਰ ਰਸ਼ ਪੈਂਦਾ ਹੈ, ਲੋਕਾਂ ਸੰਗਤ ਨੂੰ ਉਹਨੂੰ ਜਗ੍ਹਾ ਨਹੀਂ, ਜਦੋਂ ਇੱਧਰ ਵੀ ਬਣ ਜਾਣਗੀਆਂ ਤਾਂ ਜਿਹੜੇ ਸੜਕ ਆ ਉਹ ਹੋਰ ਇਕੱਠੀ ਹੋ ਜਾਏਗੀ।
ਜੇ ਉਹ
ਤਾਂ ਦੂਜੀ ਗੱਲ ਹੈ ਕਿ ਇਹਦੇ ਨਾਲ ਜਿਹੜੀ ਦਿੱਖ ਆ ਉਹ ਖਰਾਬ ਹੋਏਗੀ, ਜਿਹੜੇ ਗੁਰਦੁਆਰਾ ਸਾਹਿਬ ਨੂੰ ਜੋ ਉਹਨਾਂ ਨੇ ਲਗਾਈਆਂ ਨੇ ਖਜੂਰਾਂ ਜਾਂ ਹੋਰ ਵੀ।
ਜਿਹੜੀਆਂ ਦਿੱਖ ਦੀ ਗੱਲ ਇਹ ਦਿੱਖ ਜਿਹੜੀ ਉਹ ਖਜੂਰਾਂ ਨੇ ਉਹ ਜਿਉਂ ਦੀ ਤਿਉਂ ਰਹਿਣਗੀਆਂ, ਖਜੂਰਾਂ ਨੂੰ ਕੋਈ ਪ੍ਰੋਬਲਮ ਨਹੀਂ ਆਉਣੀ, ਖਜੂਰਾਂ ਜਿਉਂ ਦੀ ਤਿਉਂ ਰਹਿਣਗੀਆਂ। ਔਰ ਜਿਹੜਾ ਸਾਡਾ ਉਹ ਹਾਲ ਹੈ, ਜੇ ਉਹਦੇ 'ਚ ਦੁਕਾਨ ਵੀ ਬਣਾਵਾਂਗੇ ਤੇ ਉਹ ਜਿਹੜੀ ਉਹ ਤੇ ਦੁਕਾਨ ਦੇ ਵਿੱਚ ਵਿੱਚ ਹੀ ਰਹਿ ਜਾਣਾ, ਅੱਗੇ ਪੰਜ ਸੱਤ ਫੁੱਟ ਤੱਕ ਖਜੂਰਾਂ ਲੱਗੀਆਂ, ਖਜੂਰਾਂ ਨੂੰ ਕੋਈ ਪ੍ਰੋਬਲਮ ਨਹੀਂ ਆਏਗੀ। ਔਰ ਉਹਨਾਂ ਨੂੰ ਪ੍ਰਸ਼ਾਸਨ ਨੂੰ ਔਰ ਚੀਮਾ ਸਾਹਿਬ ਨੂੰ ਇਹ ਚਾਹੀਦਾ ਵੀ ਜਿਹੜੀਆਂ ਜੇ ਦੂਜੇ ਬੰਨੇ ਦੁਕਾਨਾਂ ਬਣੀਆਂ ਤੇ ਦੋਵਾਂ ਬੰਨਿਆਂ ਦੇ ਸੜਕ ਦੇ ਪਹਿਲਾਂ ਹੀ ਜਿਹੜਾ ਉਹ ਦਸ ਦਸ ਫੁੱਟ ਦੁਕਾਨਾਂ ਵਾਲਿਆਂ ਨੇ ਬਾਹਰ ਲਾਈਆਂ, ਉਹ ਕਿਉਂ ਨਹੀਂ ਨਜਾਇਜ਼ ਕਬਜ਼ੇ ਛਡਾਉਂਦੇ? ਸਾਰਾ ਬਾਜ਼ਾਰ ਜਿਹੜਾ ਸਦਰ ਬਾਜ਼ਾਰ ਏ ਉਹ ਸਾਰਾ ਬੰਦ ਹੋਇਆ ਪਿਆ ਹੈ, ਉਹ ਵੀ ਚੀਮਾ ਸਾਹਿਬ ਨੂੰ ਉਧਰ ਧਿਆਨ ਦੇਣਾ ਚਾਹੀਦਾ। ਚੀਮਾ ਸਾਹਿਬ ਨੂੰ ਗੁਰਦੁਆਰਾ ਸਾਹਿਬ ਦੇ ਕੰਮਾਂ 'ਚ ਨਹੀਂ ਦੇਣਾ ਚਾਹੀਦਾ। ਔਰ ਕਾਂਗਰਸ ਦਾ ਇਤਿਹਾਸ ਰਿਹਾ ਹੈ ਕਿ ਸ਼ੁਰੂ ਤੋਂ ਹੀ ਜਿਹੜਾ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨਾਲ ਖਾਰ ਖਾਂਦੀ ਹੈ ਔਰ ਇਹਨਾਂ ਨੇ ਬੜੇ ਸਾਧ ਸੰਗਤ ਬੋਰਡ ਬਣਾਏ, ਹੋਰ ਬੋਰਡ ਬਣਾਏ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਹ ਕਬਜ਼ਾ ਕਰ ਗਏ, ਪਰ ਇਹਨਾਂ ਦੇ ਮਨਸੂਬੇ ਨੇ ਜਿਹੜੇ ਅੱਜ ਤੱਕ ਨਹੀਂ ਪੂਰੇ ਹੋਏ। ਤੇ ਇਹ ਜਿਹੜਾ ਅੱਜ ਇਹ ਗੁਰੂ ਘਰ ਨਾਲ, ਗੁਰੂ ਨਾਨਕ ਦੇ ਦਰ ਨਾਲ ਇਹ ਮੱਥਾ ਲਾ ਰਿਹਾ, ਇਹਨੂੰ ਆਪਣਾ ਜਿਹੜਾ ਉਹ ਮੱਥਾ ਨਹੀਂ ਲਾਉਣਾ ਚਾਹੀਦਾ, ਕਿਉਂਕਿ ਇਹ ਗੁਰੂ ਦਾ ਸਥਾਨ ਹੈ, ਇੱਥੇ ਹੀ ਸਾਰੇ ਆਪਾਂ ਮੱਥਾ ਟੇਕਦੇ ਹਾਂ। ਔਰ ਜੇ ਗੁਰੂ ਘਰ ਨਾਲ ਇਹ ਮੱਥਾ ਲਾਈ ਰੱਖਿਆ ਹੈ ਇਹਨਾਂ ਨੇ ਨਾ ਹਟੇ ਤੇ ਗੁਰੂ ਨਾਨਕ ਦੇਵ ਜੀ ਸੱਚੇ ਪਾਤਸ਼ਾਹ ਆਪੇ ਕਿਰਪਾ ਕਰਨਗੇ, ਉਹਦਾ ਕਾਰਜ ਉਹਨੇ ਆਪੇ ਹੀ ਕਰਾਉਣਾ ਹੈ, ਇਹ ਕਾਰਜ ਜਿਹੜਾ ਪੂਰਾ ਹੋਵੇਗਾ।
ਗੁਰਪੁਰਬ ਆ ਰਿਹਾ ਜੀ, ਜਿਹੜੀ ਧਾਰਮਿਕ ਸਮਾਗਮ ਹੋਣੇ ਜਾਂ ਜਿਹੜੇ ਗੁਰਦੁਆਰਾ ਸਾਹਿਬ ਵੱਲੋਂ ਜਿਹੜੀਆਂ ਦੁਕਾਨਾਂ ਇੱਥੇ ਬਣਾਈਆਂ ਜਾ ਰਹੀਆਂ ਵਾ, ਇੱਥੇ ਇੱਕ ਸ਼ੈੱਡ ਬਣਾਇਆ ਜਾ ਰਿਹਾ।
ਇਹ ਦੇਖੋ, ਤੁਸੀਂ ਪਿਛਲੇ ਸਾਢੇ ਪੰਜ ਸੌ ਸਾਲਾਂ ਦੇ ਨਾਲ ਰਹੇ, ਸਾਰਾ ਕੁਝ ਦੇਖਿਆ, ਲੱਖਾਂ ਲੋਕ ਇੱਥੇ ਆਏ ਆ। ਔਰ ਇਹ ਜਿਹੜੀ ਸੜਕ ਆ ਤੁਸੀਂ ਦੇਖਦੇ ਆ ਖੁੱਲੀ ਆ ਵਧੀਆ ਤਰੀਕੇ ਨਾਲ। ਆਪਾਂ ਇੱਕ ਬੰਨੇ ਤੇ ਅੰਮ੍ਰਿਤਸਰ ਹਰਿਮੰਦਰ ਸਾਹਿਬ ਦਾ ਗਲਿਆਰਾ ਖੁੱਲਾ ਕਰਕੇ ਉਹਨੂੰ ਦੁਕਾਨਾਂ ਨੂੰ ਹਟਾ ਕੇ ਤੇ ਚੌੜਾ ਕਰ ਰਹੇ ਆ ਵੀ ਸੰਗਤਾਂ ਨੂੰ ਤਕਲੀਫ ਨਾ ਹੋਵੇ। ਦੂਸਰੇ ਬੰਨੇ ਇਹ ਜਿਹੜੀ ਗ੍ਰੀਨਰੀ ਸਜਾਵਟ ਬਣੀ ਆ, ਇਹ ਰਾਤੋਂ ਰਾਤ ਢਾਹ ਕੇ ਇਹਨਾਂ ਨੇ ਰਾਤੋਂ ਰਾਤ ਢਾਹ ਕੇ ਇਹਨਾਂ ਨੇ ਬੜੀ ਸੋਹਣੀ ਮਰਾਲ ਪੇਂਟਿੰਗ ਬਣੀਆਂ ਸੀ, ਦੇਖਿਆ ਜਿਹੜੀਆਂ ਜਿਹੜੀਆਂ ਉਜਾਗਰ ਕਰਦੀਆਂ ਸੀ ਆਪਣੀ Sikh ਇਤਿਹਾਸ ਨੂੰ, ਉਹ ਢਾਹ ਕੇ ਤੇ ਦੁਕਾਨਾਂ ਬਣਾਉਣ ਦੀ ਕੋਸ਼ਿਸ਼ ਕਰ ਰਹੇ ਆ। ਔਰ ਇਹੀ ਉਹਨਾਂ ਦਾ ਮੈਂ ਪਹਿਲੋਂ ਸੋਸ਼ਲ ਮੀਡੀਆ ਤੇ ਜਾਣ ਤੋਂ ਪਹਿਲਾਂ ਮੈਂ ਕਿਹਾ ਵੀ ਆ ਵੀ ਨਾ ਕਰੋ ਇਹ ਕੰਮ, ਵੀ ਵੱਧ ਤੋਂ ਵੱਧ ਤੀਹ ਹਜ਼ਾਰ ਕਿਰਾਇਆ ਆ ਜਾਊਗਾ, ਕਿੰਨਾ ਆ ਜਾਊਗਾ, ਸਾਰੀ ਦਿੱਖ ਯਾਰ ਖਰਾਬ ਹੋ ਜਾਣੀ ਆ ਸਾਰੀ। ਤੇ ਇਸ ਕਰਕੇ ਉਹ ਨਹੀਂ ਮੰਨੀ ਕਿਸੇ ਨੇ। ਫਿਰ ਮੈਨੂੰ ਸੋਸ਼ਲ ਮੀਡੀਆ ਤੇ ਵੀਡੀਓ ਪਾਉਣੀ ਪਈ, ਫਿਰ ਬਾਹਰੋਂ ਲੋਕਾਂ ਦੇ ਬੜੇ ਫੋਨ ਆਏ ਬੜੀ ਜਗ੍ਹਾ, ਤੁਸੀਂ ਰੋਕੋ, ਇਹ ਨਾ ਕੰਮ ਹੋਣ ਦਿਓ। ਐਤਕੀ ਵੀ ਪੰਜ ਸੌ ਇਕਵੰਜਵਾਂ ਜਿਹੜਾ ਮਨਾਇਆ ਜਾ ਰਿਹਾ, ਦੇਖੋ ਆ ਐਨ ਆਰ ਆਈ ਵੀਰ ਸਾਡੇ ਜਿਹੜੇ ਬਾਹਰੋਂ ਪੈਸੇ ਭੇਜਦੇ ਆ ਜਿਹੜੇ ਗੁਰਦੁਆਰਾ ਸਾਹਿਬ ਨੂੰ ਜਾਂ ਆਪਣੇ ਇਸ ਦੇਸ਼ ਨੂੰ, ਆਪਣੇ ਸੂਬੇ ਨੂੰ ਚੰਗਾ ਬਣਾਉਣ ਲਈ, ਉਹਨਾਂ ਨੇ ਅੱਜ ਪਲਾਂਟੇਸ਼ਨ ਕੀਤੀ ਸੀ Canada ਤੋਂ ਪ੍ਰਭਜੀਤ ਸਿੰਘ ਸਰੀ Canada, ਇਦਾਂ ਹੀ ਯਾਦਵਿੰਦਰ ਸਿੰਘ ਸਰੀ Canada. ਇਹ ਸਾਰੀਆਂ ਜਿਹੜੀਆਂ ਉਹਨਾਂ ਵਿਚਾਰਿਆਂ ਦੇ ਮਨ 'ਚ ਕੀ ਜਾਊਗਾ। ਦੂਸਰੀ ਗੱਲ ਆ ਵੀ ਇਹ ਸਾਰੀ ਫਿਰ ਸਜਾਵਟ ਜਿਹੜੀ ਆ ਗਰੀਨਰੀ ਖਰਾਬ ਕਰਕੇ, ਤੇ ਇਹੀ ਜਿਹੜੀ ਮਾਰਕੀਟ ਵੱਲੋਂ ਵੀ ਇਲਾਕੇ ਵੱਲੋਂ ਵੀ ਇਹੀ ਬੇਨਤੀ ਆ ਵੀ ਨਾ ਬਣਾਇਆ ਜਾਵੇ।
ਤੇ ਜਿੱਦਾਂ ਉਹ ਕਹਿ ਰਹੇ ਸੀ ਕਿ ਇਹਨਾਂ ਗੁਰਦੁਆਰੇ ਨੂੰ ਰੈਵਨਿਊ ਆਉਣਾ ਵਾ, ਗੁਰਦੁਆਰੇ ਤੋਂ ਪੈਸੇ ਆਏਗਾ, ਤੇ ਆਮ ਇਤਰਾਜ਼ ਕੀ ਹੈ?
ਇਹ ਗੁਰਦੁਆਰੇ ਨੂੰ ਪੈਸੇ ਫੇਰ ਢਾਹ ਕੇ ਇੱਥੋਂ ਤੱਕ ਕਰ ਦਿਓ, ਜਿਹੜੀਆਂ ਗੋਲਕਾਂ ਦੇ ਕਰੋੜਾਂ ਰੁਪਈਆ ਤੁਸੀਂ ਇੱਥੋਂ ਲੈ ਕੇ ਜਾਂਦੇ ਅੰਮ੍ਰਿਤਸਰ, ਇੱਥੇ ਲਾਇਆ ਕੀ ਤੁਸੀਂ ਦੱਸੋ ਮੈਨੂੰ? ਗੁਰਦੁਆਰੇ ਪੈਸਾ ਤਾਂ ਮੁੱਕਦਾ ਹੀ ਨਹੀਂ, ਜਾਂਦਾ ਕਿੱਥੇ ਪੈਸਾ? ਸ਼੍ਰੋਮਣੀ ਕਮੇਟੀ ਦਾ ਪੈਸਾ, ਜੇ ਗੁਰਦੁਆਰੇ ਦੀ ਆਮਦਨ ਦੀ ਗੱਲ ਕਰਦੇ ਆ ਤੇ ਫਿਰ ਇੱਥੇ ਵੀ ਦੁਕਾਨਾਂ ਬਣਾ ਦਿਓ, ਢਾਹ ਦਿਓ ਸਭ ਕੁਝ। ਗੁਰੂ ਕਾ ਬਾਗ ਆ ਗੁਰਦੁਆਰਾ ਸਾਡਾ, ਜਿੱਥੇ ਵੇਖੋ ਤੁਸੀਂ ਪਤਾ ਹੀ ਨਹੀਂ ਲੱਗਦਾ ਪਿੱਛੇ ਗੁਰਦੁਆਰਾ ਸਾਹਿਬ ਹੈਗਾ ਕਿ ਨਹੀਂ ਹੈਗਾ। ਇੰਨੇ ਜਿਹੜੇ ਲੱਖਾਂ ਲੋਕ ਮੈਂ ਕਹਿੰਦਾ ਸਾਢੇ ਪੰਜ ਸੌ ਸਾਲਾਂ ਦੇ ਪਹਿਲੀ ਵਾਰੀ ਇੱਥੇ ਆਏ ਆ, ਉਹਨਾਂ ਨੇ ਆ ਕੇ ਬੜਾ ਸੋਹਣਾ ਫੀਲ ਕੀਤਾ ਔਰ ਬੜਾ ਵਧੀਆ ਇੱਕ ਮਨ 'ਚ ਯਾਦ ਲੈ ਕੇ ਗਏ ਆ। ਅੱਜ ਉਹ ਕੀ ਆ ਕੇ ਵੇਖਣਗੇ ਪੰਜ ਸੌ ਇਕਵੰਜਵਾਂ ਤੇ ਦੁਕਾਨਾਂ ਬਣਾ ਕੇ ਤੇ ਬਾਜ਼ਾਰ ਇੱਥੋਂ ਤੱਕ ਆ ਜਾਣਾ, ਉਧਰੋਂ ਵੀ ਅੱਗੋਂ ਤੱਕ ਆਇਆ, ਇੱਥੋਂ ਵੀ ਅੱਗੋਂ ਤੱਕ ਆ ਜਾਣਾ, ਤੇ ਫਿਰ ਸਾਰੇ ਬਣਾ ਦਿਓ, ਕੋਈ ਚੱਕਰ ਇਹਦਾ ਨਹੀਂ।
ਲੀਗਲੀ ਕੀ ਇਹਦੇ ਵਿੱਚ ਕੁਝ ਨਕਸ਼ਾ ਜਾਂ ਕੁਝ ਲੀਗਲੀ ਜੋ ਕਮੇਟੀ ਦੇ ਕੁਝ ਸਿਸਟਮ ਹੁੰਦੇ?
ਇਹ ਬਿਲਕੁਲ ਇਲੀਗਲ ਆ, ਕੋਈ ਪਰਮਿਸ਼ਨ ਨਹੀਂ। ਔਰ ਇਹਨਾਂ ਨੂੰ ਨੋਟਿਸ ਵੀ ਚਲੇ ਗਿਆ ਕਮੇਟੀ ਵੱਲੋਂ ਵੀ, ਤਹਿਸੀਲਦਾਰ ਸਾਹਿਬ ਨੇ ਵੀ ਇਹਨਾਂ ਨੂੰ ਪੁੱਛਿਆ ਗਿਆ ਵੀ ਕੀ ਤੁਸੀਂ ਪਰਮਿਸ਼ਨ ਲਈ ਆ, ਨਕਸ਼ਾ ਬਣਵਾਇਆ ਕੋਈ ਕਿਸੇ ਤਰ੍ਹਾਂ ਦਾ, ਕੋਈ ਜਵਾਬ ਨਹੀਂ। ਉਹ ਤੇ ਦੇਖੋ ਮੈਂ ਬੇਨਤੀ ਫਿਰ ਕਰਦਾ ਵੀ ਹੱਥ ਜੋੜ ਕੇ ਵੀ ਆਪਾਂ ਨੂੰ ਪ੍ਰਧਾਨ ਸਾਹਿਬ ਨੂੰ, ਐਸ ਜੀ ਪੀ ਸੀ ਨੂੰ ਵੀ ਇਹ ਚੀਜ਼ ਨਾ ਖਰਾਬ ਕੀਤੀ ਜਾਵੇ, ਇਹਨੂੰ ਇਦਾਂ ਹੀ ਰਹਿਣ ਦਿੱਤਾ ਜਾਵੇ। ਪਾਰਕਿੰਗਾਂ ਲੋਕ ਪਿੱਛੇ ਲੰਗਰ ਲਾਉਂਦੇ ਸੀ, ਪਾਰਕਿੰਗਾਂ ਤੇ ਆਉਂਦੇ ਆ, ਤੁਸੀਂ ਇਸ ਚੀਜ਼ ਨੂੰ ਇੱਥੇ ਇਦਾਂ ਹੀ ਰਹਿਣ ਦਿਓ। ਜਦੋਂ ਜਿਹੜੇ ਦੁਕਾਨਦਾਰ ਆ ਜਾਂ ਜਿਹੜੇ ਠੇਕੇਦਾਰ ਆ ਉਹ ਕਹਿੰਦੇ ਵੀ ਸਾਨੂੰ ਨਹੀਂ ਲੋੜ ਵੀ ਇਹ ਸਾਰੀ ਦਿੱਖ ਖਰਾਬ ਹੋ ਜਾਣੀ ਆ। ਦੇਖੋ ਜੰਗਲੇ, ਮੈਂ ਕਿਹਾ ਸੀ ਨਾ ਬੂਟੇ ਪੱਟ ਦੇਣਗੇ, ਜੰਗਲੇ ਪੱਟਤੇ ਆ, ਹੁਣ ਖਜੂਰਾਂ ਢਾਹ ਦੇਣੀਆਂ ਸੀ ਇਹਨਾਂ ਨੇ। ਤੇ ਆਪਣੇ ਆਪ ਕੋਈ ਇਸ ਚੀਜ਼ ਦਾ ਹੈ ਹੀ ਨਹੀਂ। ਬਸ ਜਿਹੜਾ ਸਗੋਂ ਮੈਂ ਕਹਿੰਦਾ ਆ ਕੇ ਤੇ ਗੱਲ ਸੰਗਤ ਨੂੰ ਦੱਸਣੀ ਚਾਹੀਦੀ ਸੀ ਵੀ ਚਲੋ ਤੁਹਾਡੇ ਨੂੰ ਜੇ ਇਤਰਾਜ਼ ਆ ਤਾਂ ਅਸੀਂ ਬੰਦ ਕਰ ਦਿੰਦੇ ਹਾਂ।
ਤੇ ਹੁਣ ਤੁਸੀਂ ਕੰਮ ਰੁਕਵਾਉਣਾ ਆਏ ਸੀ, ਰੁਕਵਾ ਦਿੱਤਾ ਕੰਮ?
ਇਹ ਬਿਲਕੁਲ ਸੰਗਤ ਨੇ ਪਹਿਲਾਂ ਰੁਕਵਾਤਾ, ਕਾਨੂੰਨ ਨੇ ਵੀ ਰੁਕਵਾਤਾ, ਕਮੇਟੀ ਨੇ ਨੋਟਿਸ ਕੱਢਤਾ ਵੀ ਦੱਸੋ ਤੁਹਾਡੇ ਕੋਲ ਕੀ ਇਤਰਾਜ਼ ਜਾਂ ਤੁਸੀਂ ਮਨਜ਼ੂਰੀ ਲਈ ਹੈ ਇਸ ਚੀਜ਼ ਦੀ। ਕਿਉਂ ਇਹ ਗਲਿਆਰਾ ਬਣਨਾ ਸਮਾਰਟ ਸਿਟੀ ਦੇ ਵਿੱਚ, ਆਪਾਂ ਹੁਣ ਇਹ ਜਿਹੜਾ ਸਮਾਰਟ ਸਿਟੀ ਵਿੱਚ ਗਲਿਆਰਾ ਬਣਾਉਣਾ ਕਿ ਇਹ ਦੁਕਾਨਾਂ ਬਣਾ ਬਣਾ ਕੇ ਤੇ ਜਿਹੜਾ ਅੱਗੇ ਤੱਕ ਕਬਜ਼ਾ ਕਰਾ ਦਈਏ ਤੇ ਬਿਲਕੁਲ ਦਿੱਖ ਖਰਾਬ ਕਰ ਦਈਏ। ਇਹ ਤੇ ਕਦੀ ਵੀ ਜਿਹੜਾ ਮੈਂ ਚਾਹੁੰਦਾ ਜਿਹੜਾ ਸੱਚਾ Sikh ਜਾਂ ਸੱਚਾ ਕੋਈ ਵੀ ਜਿਹੜਾ ਗੁਰੂ ਨੂੰ ਮੰਨਦਾ ਉਹ ਕਦੀ ਵੀ ਨਹੀਂ ਇਹ ਚਾਹੂਗਾ ਵੀ ਇਹ ਚੀਜ਼ ਤੇ ਦੱਸੋ ਕੀ ਤੀਹ ਹਜ਼ਾਰ ਕਿਰਾਇਆ ਜਾਊਗਾ ਇਹਦੇ ਨਾਲ ਸ਼੍ਰੋਮਣੀ ਕਮੇਟੀ ਨੂੰ ਬਹੁਤ ਜਿਹੜਾ ਫਾਇਦਾ ਹੋ ਜਾਣਾ ਇਸ ਚੀਜ਼ ਦਾ। ਅੱਗੇ ਕਰੋੜਾਂ ਰੁਪਈਆ ਚੜ੍ਹਦਾ ਤੇ ਤਾਂ ਨਹੀਂ ਕੁਝ ਬਣਦਾ, ਤੇ ਇਹਦੇ ਨਾਲ ਇਹ ਕਹਿੰਦੇ ਆਮਦਨ ਆਈ ਨਹੀਂ ਆ।
ਅੱਛਾ, ਇਸ ਤੋਂ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਨੂੰ ਦੁਕਾਨਾਂ ਬਣ ਰਹੀਆਂ ਸੀ, ਇਹ ਜਾਇਜ਼ ਸੀ ਨਜਾਇਜ਼ ਸੀ, ਕੀ ਸੀਗੀਆਂ?
ਨਹੀਂ, ਇਹ ਤਾਂ ਨਜਾਇਜ਼ ਹੈਗਾ। ਸ਼ਹਿਰ ਦੀ ਜਿਹੜੀ ਇੰਨੀ ਸੁੰਦਰਤਾ ਲਈ ਪਹਿਲੋਂ ਮੇਲੇ ਤੇ ਆ ਜਿਹੜੇ ਫੁੱਲ ਬੂਟੇ ਲਵਾਏ ਹੈਗੇ, ਬਹੁਤ ਜ਼ਿਆਦਾ ਖਰਚਾ ਹੋਇਆ।
ਇਹਨਾਂ ਨੂੰ ਉਹ ਗਮਲੇ ਵੀ ਤੋੜੇ ਗਏ ਆ ਤੇ ਆ ਵੀ ਮਤਲਬ ਕਿ ਆਪਣਾ ਜੋ ਵੀ ਫੁੱਲ ਬੂਟਿਆਂ ਦਾ ਨੁਕਸਾਨ ਜਿਹੜਾ ਹੈਗਾ, ਇਹ ਬਹੁਤ ਨਜਾਇਜ਼ ਧੱਕਾ ਹੀ ਹੈਗਾ ਕਿ ਜਿਹੜਾ ਇੱਥੇ ਆਮ ਪਬਲਿਕ ਲਈ ਬਹੁਤ ਔਖਾ ਹੈ ਕਿ ਗਾਂਹ ਮੇਲਾ ਪੰਜ ਸੌ ਇਕਵੰਜਵਾਂ ਸਾਲ ਮਨਾਉਣ ਜਾ ਰਹੇ ਹੈਗੇ ਆ, ਉਹਦੇ ਲਈ ਟ੍ਰੈਫਿਕ ਦਾ ਵੀ ਬਹੁਤ ਇੱਥੇ ਇਕੱਠ ਹੁੰਦਾ ਕਿ ਇਹ ਦੁਕਾਨਾਂ ਜਿਹੜੀਆਂ ਨਜਾਇਜ਼ ਤੌਰ ਤੇ ਬਣ ਰਹੀਆਂ।
ਤੇ ਕੀ ਕਾਰਵਾਈ ਕੀ ਕੀਤੀ ਗਈ ਹੈ ਹੁਣ ਤੁਹਾਡੇ ਵੱਲੋਂ?
ਕਾਰਵਾਈ ਅਸੀਂ ਸਾਨੂੰ ਜਦੋਂ ਪਤਾ ਲੱਗਾ, ਅਸੀਂ ਆਂਦੇ ਹੀ ਇਹਨਾਂ ਨੂੰ ਮੌਕੇ ਤੇ ਰੁਕਵਾਤਾ ਗਿਆ। ਮੈਨੇਜਰ ਸਾਹਿਬ ਨੂੰ ਆਪਣਾ ਜਿਹੜੇ ਇਹਨਾਂ ਨਾਲ ਅਟੈਚ ਹੈਗੇ, ਉਹਨਾਂ ਨੂੰ ਪੁੱਛਿਆ ਕਿ ਭਾਈ ਆਪਣਾ ਤੁਸੀਂ ਕੋਈ ਕਾਗਜ਼ ਪੱਤਰ ਜਾਂ ਕੋਈ ਆਪਣਾ ਮਨਜ਼ੂਰੀ ਕਿਸ ਤੋਂ ਲੈ ਕੇ ਇਹ ਕੰਮ ਜਿਹੜਾ ਹੈਗਾ ਸਾਰੀ ਕਰ ਰਹੇ ਹੋ, ਲੇਕਿਨ ਉਹਨਾਂ ਦੇ ਪਾਸ ਕੋਈ ਨਹੀਂ, ਇਸ ਕਰਕੇ ਅਸੀਂ ਉਹਨਾਂ ਨੂੰ ਬੰਦ ਕਰਾਤਾ। ਇਹ ਬਾਕੀ ਜਿਹੜੀ ਕਾਰਵਾਈ ਹੈਗੀ ਮਿਊਨਿਸਪੈਲਿਟੀ ਦੇ ਆਪਣੇ ਈਓ ਸਾਹਿਬ ਦੇ ਹੈ।
Okay, thank.